ਅੱਗੇ ਸਰਕਾਰ ਦਾ ਨੁਮਾਇੰਦਾ ਆ ਜਾਂਦਾ ਸੀਗਾ ਸਿੱਖ ਸੰਗਤ ਦੇ ਰੂਪ ਦੇ ਵਿੱਚ, ਇਸ ਵਾਰ ਤਾਂ ਕੋਈ ਦਿਸਿਆ ਨਹੀਂ।
ਖੱਪਿਆਂ ਵਾਲੀ ਸਾਹਿਬ, ਜਿਹੜਾ ਮੋਰਚਾ ਲੱਗਾ ਹੋਇਆ ਸਰਕਾਰ ਦੇ ਨੁਮਾਇੰਦੇ ਦੀ ਉਡੀਕ ਵਿੱਚ ਨਹੀਂ ਲੱਗਿਆ ਹੋਇਆ ਇਨਸਾਫ ਦੀ ਉਡੀਕ ਵਿੱਚ ਲੱਗਿਆ ਹੋਇਆ।
ਜੀ, ਹੂੰ
ਜੇ ਨਹੀਂ ਆਉਣਗੇ ਤੇ ਪਛਤਾਉਣਗੇ। ਜਿਹੜੇ ਰਾਹ ਬਾਦਲ ਗਿਆ, ਜਿਹੜੇ ਰਾਹ ਕੈਪਟਨ ਗਿਆ, ਜਿਹੜੇ ਰਾਹ ਚੰਨੀ ਗਿਆ, ਉਸੇ ਰਾਹ ਇਹਨਾਂ ਨੂੰ ਜਾਣਾ ਪੈਣਾ।
ਹੂੰ
ਜਿਹੜੇ ਅੱਜ ਲਾਲਚ ਵਸ ਹੋ ਕੇ ਕਿੱਧਰ ਕਿੱਧਰ ਧਰਮ ਬਦਲਦੇ ਫਿਰਦੇ, ਉਹਨਾਂ ਨਾਲ ਸਾਨੂੰ ਮੱਥਾ ਨਹੀਂ ਮਾਰਨਾ ਚਾਹੀਦਾ। ਸਾਨੂੰ ਆਪਣਾ ਪ੍ਰਚਾਰ ਨਿਰੰਤਰ ਜਾਰੀ ਰੱਖਣਾ ਚਾਹੀਦਾ। ਅਸੀਂ ਰੋਜ਼ ਪੜ੍ਹਦੇ ਹਾਂ, ਖੁਆਰ ਹੋਏ ਸਭ ਮਿਲेंगे, ਮਿਲਣਗੇ ਜਿੰਨੇ ਖੁਆਰ ਹੋਏ ਆ।
ਹੂੰ
ਤੁਸੀਂ ਆਪਣਾ ਫਿਲਮ ਅੰਕੜ ਵਾਲਾ ਰੋਗੀ ਨਾ, ਮੈਂ ਦਸ ਲੱਖ ਦਾ ਇਨਾਮ ਤੁਹਾਨੂੰ ਅਸੀਂ ਦਿਆਂਗੇ, ਦਸ ਲੱਖ ਦਾ, ਦਸ ਲੱਖ ਦਾ ਇਨਾਮ ਦਿਆਂਗੇ, ਰੋਗੀ ਸਾਡਾ ਹੋਊਗਾ, ਠੀਕ ਕਰਕੇ ਦਿਖਾਓ।
ਦਸ ਲੱਖ ਦਾ ਇਨਾਮ,
ਚੈਨਲ ਦੇ ਨੰਬਰ ਤੇ ਸੰਪਰਕ ਕਰ ਲੈ, ਦਸ ਲੱਖ ਦਾ ਇਨਾਮ ਦਿਆਂਗੇ, ਮਰੀਜ਼ ਸਾਡੇ ਹੋਣਗੇ,
ਹੂੰ
ਸਾਡਾ ਹੋਏਗਾ ਰੋਗੀ, ਲੈ ਲੈਣ ਦਸ ਲੱਖ।
ਜੇ ਉਹਨਾਂ ਠੀਕ ਕਰਤਾ
ਐ ਲਖੀਰ ਖਿੱਚੋ, ਲਿਆਓ, ਇੱਥੇ ਇੰਨੇ ਹਸਪਤਾਲ ਖੁੱਲੇ ਹੋਏ ਸਾਰੇ ਬੰਦ ਕਰਾਈਏ, ਕ੍ਰਿਸਚਨਾਂ ਦੇ ਲੈ ਜਾਂਗੇ ਸਭਾ 'ਚ ਲੋਕਾਂ ਨੂੰ। ਉਹਨਾਂ ਵਿੱਚ ਹਸਪਤਾਲ ਕਿਉਂ ਆ ਜੇ ਪ੍ਰਾਰਥਨਾ ਨਾਲ ਮਰੀਜ਼ ਠੀਕ ਹੁੰਦੇ ਆ? ਤੇ
ਤੁਹਾਡੇ ਕਹਿਣ ਦਾ ਮਤਲਬ ਪਖੰਡ ਆ ਫਿਰ ਸਭ। ਅੱਛਾ, ਫਿਰ ਸ਼ਾਮਲ ਹੋਣ ਨੂੰ ਤਿਆਰ ਹੋ?
ਸ਼ਾਮਲ ਹੋ ਜਾਂਗੇ ਅਸੀਂ ਯਾਰ, ਹੱਦ ਹੋ ਗਈ ਯਾਰ, ਫਿਰ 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 ਤਾਂ ਮੰਨਣਾ ਹੀ ਪਊਗਾ ਨਾ ਇਹਨਾਂ ਨੂੰ।
ਬਾਈਬਲ ਇਨਸਾਫ ਮੋਰਚੇ ਤੇ ਮੁੱਖ ਭੂਮਿਕਾ ਨਿਭਾਉਣ ਵਾਲੇ ਸੁਖਜੀਤ ਸਿੰਘ ਖੋਸੇ ਅੱਜ ਸਾਡੇ ਨਾਲ ਮੌਜੂਦ ਨੇ। ਜਿਵੇਂ ਕਿ ਅੱਜ ਫਿਰ ਵੱਡਾ ਇਕੱਠ ਸੀਗਾ, ਇਕੱਠ ਫਿਰ ਅਗਲੇ ਦਿਨ ਤੇ ਰੱਖ ਦਿੱਤਾ ਗਿਆ, ਪਰ ਅੱਜ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਪਹੁੰਚਿਆਗਾ। ਪਹਿਲਾਂ ਕੀ ਹੁੰਦਾ ਸੀਗਾ ਕਿ ਸਰਕਾਰ ਦਾ ਨੁਮਾਇੰਦਾ ਲੋਕਲ ਤੌਰ ਤੇ ਕੋਈ ਨਾ ਕੋਈ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਆ ਜਾਂਦਾ ਸੀ, ਪਰ ਅੱਜ ਕੱਲ੍ਹ ਉਹ ਵਿਦੇਸ਼ੀ ਦੌਰੇ ਤੇ ਆ, ਪਰ ਹੋਰ ਵੀ ਕੋਈ ਜਿਹੜਾ ਲੀਡਰ ਨਹੀਂ ਪਹੁੰਚਿਆ। ਸੁਖਜੀਤ ਸਿੰਘ ਖੋਸੇ ਨਾਲ ਗੱਲਬਾਤ ਕਰਾਂਗੇ ਸਤਿਕਾਰ ਕਮੇਟੀ ਤੋਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਗੇ ਸਰਕਾਰ ਦਾ ਨੁਮਾਇੰਦਾ ਆ ਜਾਂਦਾ ਸੀਗਾ ਸਿੱਖ ਸੰਗਤ ਦੇ ਰੂਪ ਦੇ ਵਿੱਚ, ਇਸ ਵਾਰ ਤਾਂ ਕੋਈ ਦਿਸਿਆ ਨਹੀਂ।
ਨਹੀਂ, ਆਪਾਂ ਖੱਪਿਆਂ ਵਾਲੀ ਸਾਹਿਬ ਜਿਹੜਾ ਮੋਰਚਾ ਲੱਗਾ ਹੋਇਆ ਸਰਕਾਰ ਦੇ ਨੁਮਾਇੰਦੇ ਦੀ ਉਡੀਕ ਵਿੱਚ ਨਹੀਂ ਲੱਗਿਆ ਹੋਇਆ, ਇਨਸਾਫ ਦੀ ਉਡੀਕ ਵਿੱਚ ਲੱਗਿਆ ਹੋਇਆ।
ਜੀ, ਹੂੰ
ਆਉਣਾ ਨਾ ਆਉਣਾ ਉਹਨਾਂ ਦੀ ਮਰਜ਼ੀ ਆ, ਜੇ ਨਹੀਂ ਆਉਣਗੇ ਤੇ ਪਛਤਾਉਣਗੇ, ਕਿਉਂਕਿ ਜਿਹੜੇ ਰਾਹ ਬਾਦਲ ਗਿਆ, ਜਿਹੜੇ ਰਾਹ ਕੈਪਟਨ ਗਿਆ, ਜਿਹੜੇ ਰਾਹ ਚੰਨੀ ਗਿਆ, ਉਸੇ ਰਾਹ ਇਹਨਾਂ ਨੂੰ ਜਾਣਾ ਪੈਣਾ।
ਹੂੰ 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 ਨਾਲ ਤਿਆਰੀ ਖਿੱਚ ਲੈਣ।
ਬਿਲਕੁਲ ਖਿੱਚ ਕੇ ਰੱਖਣ, ਕਿਉਂਕਿ ਗੁਰੂ ਦੇ ਨਾਲ ਜਿਹਨੇ ਮੱਥਾ ਲਾਇਆ ਗੁਰੂ ਕਾਲ ਤੋਂ ਲੈ ਕੇ, ਪਿਰਥੀ ਚੰਦ ਨੇ ਲਾਇਆ ਉਹਦਾ ਬੇੜਾ ਗਰਕ ਹੋਇਆ, ਰਾਮ ਰਾਈਆਂ ਨੇ ਲਾਇਆ ਉਹਦਾ ਬੇੜਾ ਗਰਕ ਹੋਇਆ, ਧੀਰ ਮੰਨੀਆਂ ਨੇ ਲਾਇਆ ਉਹਦਾ ਬੇੜਾ ਗਰਕ ਹੋਇਆ, ਤੇ ਜੇ ਇੰਦਰਾ ਗਾਂਧੀ ਨੇ ਲਾਇਆ ਉਹਦਾ ਬੇੜਾ ਗਰਕ ਹੋਇਆ, ਮੱਸੇ ਰੰਗੜ ਨੇ ਲਾਇਆ ਉਹਦਾ ਬੇੜਾ ਗਰਕ ਹੋਇਆ।
ਹੂੰ ਹੂੰ
ਕੈਪਟਨ ਜਿਹੜਾ ਚੜ੍ਹ ਕੇ ਆਇਆ ਉਹ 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 ਇਸ ਖਾਈ ਵਿੱਚ ਡਿੱਗਿਆ ਹੈਗਾ।
ਮਤਲਬ ਜਿਹੜਾ ਵੀ ਚੜ੍ਹ ਕੇ ਆਇਆ, ਪਰ ਪੰਜਾਬ ਦੇ ਮਸਲੇ ਤਾਂ ਹੋਰ ਹੀ ਨਹੀਂ ਸੂਤ ਆਉਂਦੇ। ਆਹ ਕੱਲ੍ਹ ਦਿਨ ਦੀ ਗੱਲ ਕਰੀਏ, ਈਸਾਈ ਮਤ ਦੇ ਪ੍ਰਚਾਰ ਨੂੰ ਲੈ ਕੇ ਨਿਹੰਗ ਸਿੰਘਾਂ ਦਾ ਆਪਸ ਵਿੱਚ ਰੌਲਾ ਪੈਂਦਾ, ਕੋਈ ਸਹੀ ਕਹਿ ਰਿਹਾ, ਕੋਈ ਗਲਤ ਕਹਿ ਰਿਹਾ, ਇਸ ਚੀਜ਼ ਦਾ ਕੋਈ ਵਿਵਾਦ ਬਣਿਆ ਹੋਇਆ।
ਦੇਖੋ ਜੀ, ਏਜੰਸੀਆਂ ਦਾ ਕੰਮ ਆ ਵਿਵਾਦ ਨੂੰ ਖੜੇ ਕਰਨਾ।
ਹੂੰ
ਸਿੱਖ ਵਰਸਜ ਮੁਸਲਮਾਨ ਗੱਲ ਚਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਹ 'ਚ ਕਾਮਯਾਬ ਨਹੀਂ ਹੋਏ। ਸਿੱਖਾਂ ਨੂੰ ਜਦੋਂ ਮੁਸਲਮਾਨ ਵੀਰਾਂ ਨੂੰ ਕੁੱਟਿਆ ਗਿਆ, ਉਹ ਨਮਾਜ਼ਾਂ ਨਾ ਪੜ੍ਹਨ ਦਿੱਤੀਆਂ ਗਈਆਂ, ਤਾਂ ਸਿੱਖਾਂ ਨੇ ਦਰਬਾਰ ਆਪਣੇ ਗੁਰੂ ਘਰਾਂ ਦੇ ਦਰਵਾਜ਼ੇ ਖੋਲ੍ਹਤੇ ਵੀ ਤੁਸੀਂ ਸਾਡੇ ਵਾਲੇ ਦਰਬਾਰ ਸਾਹਿਬ ਦੇ ਵਿਹੜੇ ਵਿੱਚ ਆ ਕੇ ਨਮਾਜ਼ ਕਰ ਸਕਦੇ ਹੋ।
ਹੂੰ ਹੂੰ
ਉਹ ਇਹਨਾਂ ਦੀ ਚੱਲੀ ਨਹੀਂ।
ਹੂੰ
ਹੁਣ ਇੱਕ ਸਾਜ਼ਿਸ਼ ਘੜੀ ਜਾ ਰਹੀ ਆ ਵੀ ਸਿੱਖ ਬਨਾਮ ਈਸਾਈ।
ਹੂੰ
ਉਹ ਕਰੇ ਸਾਡੇ ਕੁਝ ਵੀਰ ਭੁੱਲੜ ਵੀਰ ਉਹਦਾ ਸ਼ਿਕਾਰ ਵੀ ਹੋ ਰਹੇ ਅਸੀਂ, ਕਿਉਂਕਿ ਸਾਨੂੰ ਗੁਰੂ ਕਿਉਂਕਿ ਸਾਨੂੰ ਇਤਿਹਾਸ ਸਿਖਾਉਂਦਾ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਕੱਚੇ ਧਾਗਿਆਂ ਵਾਸਤੇ ਆਪਦਾ ਸੀਸ ਦਿੱਤਾ।
ਹੂੰ ਜੀ।
ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਧਾਗਾ ਪਾਇਆ ਨਹੀਂ।
ਹੂੰ
ਉਹ ਕਿਉਂ ਕਿ ਧੱਕੇ ਨਾਲ ਕੋਈ ਧਰਮ ਕਿਸੇ ਦੇ ਉੱਤੇ ਥੋਪਿਆ ਨਹੀਂ ਜਾ ਸਕਦਾ।
ਗੁਰੂ ਪਾਤਸ਼ਾਹ ਨਾ ਧੱਕੇ ਨਾ ਪੈਣ ਦਿੱਤਾ ਤੇ ਨਾ ਲੈਣ ਦਿੱਤਾ।
ਹਾਂ, ਅੱਛਾ, ਜਿੱਦਣ ਵਾਰੀ ਆਈ ਵੀ ਉਹ ਕੱਚੇ ਧਾਗਿਆਂ ਦਾ ਧਰਮ ਆ, ਉਹਨਾਂ ਨੂੰ ਮੁਬਾਰਕ ਆ, ਸੱਚੇ ਪਾਤਸ਼ਾਹ ਨੇ ਕੋਈ ਨਹੀਂ ਉਹ ਗੱਲ ਕੀਤੀ। ਪਰ ਜਦੋਂ ਵਾਰੀ ਆਈ ਵੀ ਇਹਨਾਂ ਦਾ ਕੱਚਾ ਧਰਮ ਵੀ ਧੱਕੇ ਨਾਲ ਲਾਹ ਰਿਹਾ, ਤੇ ਮਹਾਰਾਜ ਨੇ ਕਿਹਾ ਵੀ ਅਸੀਂ ਸੀਸ ਦੇ ਦਿਆਂਗੇ ਨੌਵੇਂ ਜਾਮੇ 'ਚ।
ਹੂੰ ਹੂੰ
ਫਿਰ ਕਨਸੈਪਟ ਆ, ਅਸੀਂ ਨਾ ਧੱਕਾ ਕਰਦੇ ਆ, ਨਾ ਧੱਕਾ ਜਰਦੇ ਆ।
ਹੂੰ
ਨਾ ਅਸੀਂ ਧੱਕੇ ਨਾਲ ਪਾਇਆ ਸੀਗਾ ਜਨੇਊ, ਨਾ ਹੀ ਲੈਣ ਦਿੱਤਾ। ਹੁਣ ਇਸ ਇਸ ਐਗਜ਼ਾਮਪਲ ਨੂੰ ਅਸੀਂ ਅੱਜ ਦੇ ਸਿੱਖ ਨੂੰ ਸਮਝਣਾ ਚਾਹੀਦਾ।
ਹੂੰ
ਸਾਨੂੰ ਜਿਹੜਾ ਉਹਨਾਂ ਦਾ ਪ੍ਰਚਾਰ ਆ, ਸਾਨੂੰ ਸਰੀਰ ਦਿੱਤਾ, ਸਾਨੂੰ ਰਸਨਾ ਦਿੱਤੀ, ਸਾਨੂੰ ਬੁੱਧ ਦਿੱਤੀ।
ਹੂੰ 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 ਹੂੰ
ਅਸੀਂ ਆਪਣੀ ਬੁੱਧ ਨਾਲ, ਆਪਣੀ ਰਸਨਾ ਨਾਲ, ਆਪਣੇ ਤਨ ਦੇ ਬਲ ਦੇ ਨਾਲ ਗੁਰੂ ਦੀ ਆਗਿਆ ਲੈ ਕੇ ਪ੍ਰਚਾਰ ਦੀ ਮੁਹਿੰਮ ਵੱਡੀ ਵਿੱਢੀਏ। ਉਹਨਾਂ ਦੀ ਲਕੀਰ
ਤੁਹਾਡੇ ਕਹਿਣ ਦਾ ਮਤਲਬ ਉਹਨਾਂ ਦੀ ਲਕੀਰ ਦੇ ਬਰਾਬਰ ਆਪਦੀ ਵੱਡੀ ਕਰ ਲਗੇ।
ਉਹਨਾਂ ਦੀ ਲਕੀਰ ਹੈ ਕੀ ਆ ਉਹਨਾਂ ਕੋਲ? ਉਹਨਾਂ ਕੋਲ ਇੱਕ ਜਸੂ ਹੈ, ਉਹਨਾਂ ਨੂੰ ਮੁਬਾਰਕ ਆ।
ਹੂੰ
ਸਾਡੇ ਰੋਜ਼ ਦਿਹਾੜੇ ਜਸੂ ਆ, ਹਰ ਰੋਜ਼ ਸਾਡਾ ਇੱਕ ਸ਼ਹੀਦਾਂ ਦਾ ਦਿਹਾੜਾ ਹੈ। ਬੰਦ ਬੰਦ ਅਸੀਂ ਕਟਵਾਏ, ਖੋਪਰੀਆਂ ਅਸੀਂ ਲੁਹਾਈਆਂ, ਚਰਖੜੀਆਂ ਤੇ ਅਸੀਂ ਚੜ੍ਹੇ, ਨੀਹਾਂ 'ਚ ਅਸੀਂ ਚਿਣੇ ਗਏ, ਆਰਿਆਂ ਨਾਲ ਅਸੀਂ ਚੀਰੇ ਗਏ, ਰੂਈ 'ਚ ਅਸੀਂ ਲਪੇਟੇ ਗਏ,
ਹੂੰ
ਬਿਨਾਂ ਸੀਸ ਤੋਂ ਅਸੀਂ ਲੜੇ। ਸਾਡਾ ਸਾਡਾ ਵਿਰਸਾ ਗੌਰਵ, ਸਾਡਾ ਸਭ ਕੁਝ ਗੌਰਵ।
ਹੂੰ
ਫਿਰ ਦੂਜੀ ਗੱਲ ਕਹੀ ਜਾਂਦੀ ਜੀ ਲਾਲਚ ਵਸ ਹੋ ਕੇ, ਤੇ ਜੇ ਲਾਲਚ ਵਸ ਕਰਕੇ ਸਿੱਖ ਬਣਾਉਣੇ ਹੁੰਦੇ ਫਿਰ ਬਿਆਸੀ ਹਜ਼ਾਰ ਦਾ ਖਰਚ ਸੀ ਖਾਲਸਾ ਜੀ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਸੋਲਾਂ ਸੌ ਨੜਿਨਵੇਂ 'ਚ ਤੇ ਬਿਆਸੀ ਹਜ਼ਾਰ ਨੂੰ ਉੱਥੇ ਰੱਖਿਆ ਜਾ ਸਕਦਾ ਸੀ। ਇੱਥੇ ਕੁਆਲਿਟੀ ਨੂੰ ਪ੍ਰੈਫਰੈਂਸ ਨਹੀਂ ਹੈਗੀ, ਇੱਥੇ ਵਾਹਿਗੁਰੂ ਕੁਆਂਟਿਟੀ ਨੂੰ ਪ੍ਰੈਫਰੈਂਸ ਨਹੀਂ ਹੈਗੀ, ਕੁਆਲਿਟੀ ਨੂੰ ਪ੍ਰੈਫਰੈਂਸ ਆ। ਕੁਆਲਿਟੀ ਇਕੱਠੀ ਕੀਤੀ ਸੀ ਮਹਾਰਾਜ ਸੱਚੇ ਪਾਤਸ਼ਾਹ ਨੇ। ਜਿਹੜੇ ਅੱਜ ਲਾਲਚ ਵਸ ਹੋ ਕੇ ਕਿੱਧਰ ਕਿੱਧਰ ਧਰਮ ਬਦਲਦੇ ਫਿਰਦੇ, ਉਹਨਾਂ ਨਾਲ ਸਾਨੂੰ ਮੱਥਾ ਨਹੀਂ ਮਾਰਨਾ ਚਾਹੀਦਾ। ਸਾਨੂੰ ਆਪਣਾ ਪ੍ਰਚਾਰ ਨਿਰੰਤਰ ਜਾਰੀ ਰੱਖਣਾ ਚਾਹੀਦਾ। ਅਸੀਂ ਰੋਜ਼ ਪੜ੍ਹਦੇ ਹਾਂ, ਖੁਆਰ ਹੋਏ ਸਭ ਮਿਲेंगे, ਮਿਲਣਗੇ ਜਿੰਨੇ ਖੁਆਰ ਹੋਏ ਆ।
ਹੂੰ
ਕਿਉਂਕਿ ਉਹ ਪੰਜਾਬੀ ਦੀ ਕਹਾਵਤ ਆ ਵੀ ਮੱਛੀ ਜਿਹੜੀ ਆ ਪੱਥਰ, ਆਪਣੀ ਇੱਕ ਕਹਾਵਤ ਹੈ ਨਾ ਵੀ ਮੱਛੀ ਪੱਥਰ ਚੱਟ ਕੇ ਮੁੜਦੀ ਹੁੰਦੀ ਹੈ।
ਹੂੰ
ਦੇਖ ਲੈਣ ਦੇਣਾ ਚਾਹੀਦਾ ਇਹਨਾਂ ਲੋਕਾਂ ਨੂੰ ਸਵਾਦ, ਪਰ ਸਾਨੂੰ ਆਪਣਾ ਪ੍ਰਚਾਰ ਜਿਹੜਾ ਨਿਰੰਤਰ ਜਾਰੀ ਰੱਖਣਾ ਚਾਹੀਦਾ। ਵਾਇਲੈਂਸ ਵਾਲੀ ਗੱਲ 'ਚ ਸਾਨੂੰ ਪੈ ਕੇ ਪਰਚੋ,
ਫਿਰ ਨਿਹੰਗ ਸਿੰਘਾਂ ਨੇ ਗਲਤ ਕੀਤਾ।
ਉਹ ਉਹਨਾਂ ਦੀ ਸੋਚ ਹੈਗੀ ਆ, ਪਰੰਤੂ ਸਿੱਖ ਜਿਹੜਾ ਹੈਗਾ ਕਿਸੇ ਦੇ ਉੱਤੇ ਵਾਰ ਨਹੀਂ ਕਰਦਾ ਜਾ ਕੇ।
ਹੂੰ
ਬੀਬੀਆਂ ਬੱਚਿਆਂ ਦੇ ਉੱਤੇ ਵਾਰ ਨਹੀਂ ਕਰਦਾ। ਉਹਨਾਂ ਦੇ ਪ੍ਰਬੰਧਕਾਂ ਨਾਲ ਮੱਥਾ ਲਾਈਏ, ਉਹਨਾਂ ਨਾਲ ਗੱਲ ਕਰੀਏ, ਜਿਹੜਾ ਉਹ ਹਲੇਲੂਇਆ ਉਹ ਕਰਦੇ ਆ ਦੂਜਾ ਤੀਜਾ, ਉਹਨੂੰ ਚੈਲੰਜ ਕਰੀਏ। ਮੈਂ ਤੁਹਾਡੇ ਰਾਹੀਂ ਕਹਿਣਾ ਵਾਂ ਵੀ ਜੇ ਕ੍ਰਿਸਚਨ ਭਾਈਚਾਰੇ ਦੇ ਗੱਲ ਕੋਈ ਲੋਕ ਸੁਣਦੇ ਆ, ਮੇਰੇ ਕੋਲ ਬਹੁਤ ਰੋਗੀ ਹੈਗੇ ਆ, ਤੁਸੀਂ ਆਪਣਾ ਫਿਲਮ ਅੰਕੜ ਵਾਲਾ ਰੋਗੀ ਨਾ, ਮੈਂ ਦਸ ਲੱਖ ਦਾ ਇਨਾਮ ਤੁਹਾਨੂੰ ਅਸੀਂ ਦਿਆਂਗੇ। ਦਸ ਲੱਖ ਦਾ, ਦਸ ਲੱਖ ਦਾ ਇਨਾਮ ਦਿਆਂਗੇ, ਰੋਗੀ ਸਾਡਾ ਹੋਊਗਾ, ਠੀਕ ਕਰਕੇ ਦਿਖਾਓ, ਸਾਡਾ ਹੋਏਗਾ ਰੋਗੀ, ਲੈ ਲੈਣ ਦਸ ਲੱਖ।
ਦਸ ਲੱਖ ਦਾ ਇਨਾਮ, ਜੇ ਉਹਨਾਂ ਠੀਕ ਕਰਤਾ
ਐ ਐ ਲਖੀਰ ਖਿੱਚੋ, ਲਿਆਓ ਇੱਥੇ ਇੰਨੇ ਹਸਪਤਾਲ ਖੁੱਲੇ ਹੋਏ ਸਾਰੇ ਬੰਦ ਕਰਾਈਏ, ਕ੍ਰਿਸਚਨਾਂ ਦੇ ਲੈ ਜਾਂਗੇ ਸਭਾ 'ਚ ਲੋਕਾਂ ਨੂੰ, ਕਰ ਦੇਣ ਠੀਕ ਉਹ।
ਹੂੰ ਫਿਰ ਮਹਿਮਾ ਕਰੋਗੇ ਉਹਨਾਂ ਦੀ?
ਮਹਿਮਾ ਉਹਨਾਂ ਦੀ ਪ੍ਰਮਾਤਮਾ ਨੇ ਆਪ ਹੀ ਕਰਾ ਦੇਣੀ ਆ। ਸੱਚ ਜੇ ਸੱਚ ਪੱਲੇ ਹੋਊਗਾ, ਜੇ ਇੰਨੇ ਰੋਗ ਠੀਕ ਕਰਦੇ ਆ ਤੇ ਇੰਗਲੈਂਡ, ਅਮਰੀਕਾ, ਇਟਲੀ, ਫਰਾਂਸ, ਇਹ ਮੇਰਾ ਖਿਆਲ ਕ੍ਰਿਸਚਨ ਮੁਲਕ ਹੀ ਆ ਜਿਨ੍ਹਾਂ ਦੇ ਮੈਂ ਨਾਂ ਲਿਆ, ਕੈਨੇਡਾ,
ਪਰ ਉਹਨਾਂ ਦੇ ਪਾਸਟਰ ਦਾ ਇੱਕ ਬਿਆਨ, ਹਾਂ
ਇਹ ਇੱਕ ਇੱਕੋ ਮਿੰਟ, ਉਹਨਾਂ ਵਿੱਚ ਹਸਪਤਾਲ ਕਿਉਂ ਆ ਜੇ ਪ੍ਰਾਰਥਨਾ ਨਾਲ ਮਰੀਜ਼ ਠੀਕ ਹੁੰਦੇ ਆ?
ਤੁਹਾਡੇ ਕਹਿਣ ਦਾ ਮਤਲਬ ਪਖੰਡ ਆ ਫਿਰ ਸਭ।
ਬਿਲਕੁਲ ਪਖੰਡ ਹੈਗਾ।
ਹੂੰ
ਅਸੀਂ ਪਖੰਡਵਾਦ ਨੂੰ ਚੈਲੰਜ ਕਰਨ ਵਾਸਤੇ ਦਸ ਲੱਖ ਦਾ ਇਨਾਮ ਤੁਹਾਡੇ ਚੈਨਲ ਰਾਹੀਂ ਰੱਖਦੇ ਹਾਂ। ਕੋਈ ਪਾਸਟਰ ਜੇ ਇਸ ਚੈਲੰਜ ਨੂੰ ਐਕਸੈਪਟ ਕਰਦਾ, ਅਠਾਨਵੇਂ ਸੱਤ ਤੇਈ ਪਚਾਸੀ ਇੱਕ ਸੌ ਤੇਰਾਂ ਤੁਸੀਂ ਆਪਦਾ ਨੰਬਰ ਦੇ ਦਿਓ, ਜੇ ਸ਼ਾਇਦ ਮੇਰੇ ਨਾਲ ਨਾ ਹੋਵੇ, ਸਾਡੇ ਚੈਨਲ ਦੇ ਨੰਬਰ ਤੇ ਸੰਪਰਕ ਕਰ ਲੈ, ਦਸ ਲੱਖ ਦਾ ਇਨਾਮ ਦਿਆਂਗੇ, ਮਰੀਜ਼ ਸਾਡੇ ਹੋਣਗੇ।
ਚੈਨਲ ਦੇ ਨੰਬਰ ਤੇ ਸੰਪਰਕ ਕਰ ਲਿਓ, ਕੋਈ ਗੱਲ ਨਹੀਂ। ਹੂੰ
ਜੇ ਕੈਂਸਰ ਵਾਲੇ ਕਹਿਣਗੇ ਕੈਂਸਰ ਵਾਲੇ ਲੈ ਆਵਾਂਗੇ। ਉਹ ਕਹਿੰਦੇ ਨਾ ਉਹ ਤਾਂ ਮਰਿਆ ਵੀ ਜਿੰਦਾ ਕਰਦੇ ਆ, ਮੁਰਦਾ ਜਿੰਦਾ ਕਰਨਾ ਤੇ ਮੁਰਦੇ ਵੀ ਅਸੀਂ ਲੈ ਆਵਾਂਗੇ, ਜਿੰਦਾ ਕਰਕੇ ਦਿਖਾਉਣ।
ਹੂੰ
ਹਾਂ ਬਸ ਅਸੀਂ ਸ਼ਾਮਲ ਹੋਣ ਨੂੰ ਤਿਆਰ ਹਾਂ। ਫਿਰ
ਅੱਛਾ, ਫਿਰ ਸ਼ਾਮਲ ਹੋਣ ਨੂੰ ਤਿਆਰ ਹੋ?
ਸ਼ਾਮਲ ਹੋ ਜਾਂਗੇ ਅਸੀਂ ਯਾਰ, ਹੱਦ ਹੋ ਗਈ ਯਾਰ, ਫਿਰ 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 ਤਾਂ ਮੰਨਣਾ ਹੀ ਪਊਗਾ ਨਾ ਇਹਨਾਂ ਨੂੰ। ਤੇ ਜੇ ਪਖੰਡ ਹੋਇਆ ਤੇ ਫਿਰ ਉਹਨਾਂ ਨੂੰ ਨੱਕ ਰਗੜ ਕੇ ਗੁਰੂ ਸਾਹਿਬ ਦੀ ਚਰਨਾਂ 'ਚ ਆਉਣਾ ਪਊਗਾ।
ਹੂੰ ਉਹਨਾਂ ਦੇ ਪਾਸਟਰ ਦਾ ਬਿਆਨ ਆਇਆ ਅੱਜ, ਮੈਂ ਸੁਣ ਰਿਹਾ ਸੀ ਕਿਸੇ ਚੈਨਲ ਤੇ, ਉਹ ਕਹਿੰਦੇ ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਜਿਵੇਂ ਪੱਟੀ ਦੇ ਵਿੱਚ ਘਟਨਾ ਵਾਪਰੀ, ਚਰਚਾਂ ਨੂੰ ਇਦਾਂ ਹਮਲੇ ਕਰੋਗੇ ਜਿਹੜੇ ਉਹਨਾਂ ਦੇ ਪ੍ਰਾਰਥਨਾ ਸਥਾਨ ਹੈਗੇ ਆ, ਤੇ ਕਹਿੰਦੇ ਉਹ ਗੱਲ ਦਿਨ ਦੂਰ ਨਹੀਂ ਕਿ ਜਿਹੜੇ ਤੁਹਾਡੇ ਬਾਹਰਲੇ ਦੇਸ਼ਾਂ 'ਚ ਤੁਹਾਡੇ ਗੁਰਦੁਆਰੇ ਬਣੇ ਹੋਏ ਆ, ਫਿਰ ਉੱਥੇ ਵੀ ਇਦਾਂ ਹੋ ਸਕਦਾ।
ਜੀ ਜੀ ਜੀ, ਦੇਖੋ ਮਨਸ਼ਾ ਜਿਹੜੀ ਏਜੰਸੀ 'ਚ ਕਰਾ ਰਹੀ ਉਹਦੀ ਮਨਸ਼ਾ ਵੀ ਇਹੀ ਹੈ, ਜੋ ਕਹਿ ਰਹੇ ਆ ਨਾ, ਉਹਨਾਂ ਦੀ ਮਨਸ਼ਾ ਹੀ ਇਹ ਆ ਕਿ ਸਿੱਖਾਂ ਦਾ ਫੈਲਾਅ ਜਿਹੜਾ ਪੂਰੇ ਵਰਲਡ 'ਚ ਹੋ ਗਿਆ, ਤੇ ਉਹ ਵਰਲਡ 'ਚ ਹੋ ਗਿਆ ਤੇ ਸਿੱਖਾਂ ਦਾ ਸਤਿਕਾਰ ਆ, ਇਮੇਜ ਆ।
ਹੂੰ ਘਟਾ ਦਿਓ।
ਹੁਣ ਸਾਡੇ ਵਾਲੇ ਜਿਹੜੇ ਮੇਰੇ ਵੀਰ ਹੈਗੇ ਉਹਨਾਂ ਨੂੰ ਵੇਖਣਾ ਚਾਹੀਦਾ ਵੀ ਜਿਹੜੇ ਵਿਦੇਸ਼ਾਂ ਵਿੱਚ ਸਾਡੇ ਸਿੱਖ ਬੈਠੇ ਆ, ਉਹ ਆਪਣੀ ਗੱਲ ਫਰੀਡਮ ਆਫ ਸਪੀਚ ਕਰ ਰਹੇ ਆ, ਉਸ ਤੇ ਕ੍ਰਿਸਚਨ ਕ੍ਰਿਸਚਨਟੀ ਦਾ ਰਾਜ ਹੈਗਾ, ਭਾਵੇਂ ਕਿ ਬਹੁ ਗਿਣਤੀ ਉੱਥੇ ਕ੍ਰਿਸਚਨਾਂ ਦੀ ਆ, ਪਰੰਤੂ ਸਾਡੇ ਗੁਰੂ ਘਰਾਂ ਦੀ ਆਵਾਜ਼ ਗੱਲ ਹੋ ਰਹੀ ਆ ਨਾ, ਅਸੀਂ ਆਪਣੀ ਗੱਲ ਕਰ ਰਹੇ ਹਾਂ।
ਹੂੰ
ਸਾਡਾ ਜਿਹੜਾ ਦੇਸ਼ ਹੈਗਾ ਜਿੱਥੇ ਅਸੀਂ ਮਜਬੂਰੀ ਵਸ ਰਹਿ ਰਹੇ ਹਾਂ, ਇਹਦਾ ਜਿਹੜਾ ਸੰਵਿਧਾਨ ਹੈ ਇਹ ਵੀ ਇਹ ਗੱਲ ਕਹਿੰਦਾ ਕਿ ਹਰ ਇੱਕ ਨੂੰ ਆਪਣੇ ਧਰਮ ਦੀ ਗੱਲ ਕਰਨ ਦੀ ਹੱਕ ਹੈਗਾ, ਉਹ ਆਪਣਾ ਪ੍ਰਚਾਰ ਜਿਹੜਾ ਉਹ ਆਪਣਾ ਕਰਨ। ਪਰੰਤੂ ਜਿਹੜਾ ਐਵੇਂ ਹੀ ਆਹ ਛੋਟੇ ਛੋਟੀਆਂ ਬੱਚੀਆਂ ਨੂੰ ਗੁੰਮਰਾਹ ਕਰਕੇ ਘਰਾਂ 'ਚ ਜਾ ਕੇ ਉੱਥੇ ਪੈਫਲਟ ਵੰਡਣ ਤੋਰ ਦੇਣਾ, ਐਵੇਂ ਹੀ ਲੋਕ।
ਨਹੀਂ, ਜਿਹੜੀ ਉਹ ਗੁਰਦੁਆਰੇ ਦੀ ਕਹਿੰਦੇ ਜੇ ਤੁਸੀਂ ਤੁਹਾਡੇ ਢਾਓਗੇ ਤੇ ਤੁਹਾਡੇ ਉਹਨਾਂ ਮਤਲਬ ਸਿੱਖਾਂ ਸਿੱਧਾ ਟਾਰਗੇਟ ਇਹ ਆ ਵੀ ਜਿਹੜਾ ਵੀ ਕੰਮ ਹੋਇਆ ਉਹ ਸਿੱਖਾਂ ਕੀਤਾ, ਜੇ ਤੁਸੀਂ ਇਦਾਂ ਕਰਨ ਤੋਂ ਬਾਜ ਨਾ ਆਏ ਤੇ ਜੋ ਤੁਹਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ Canada, America, Australia, New Zealand ਜੋ ਵੀ ਦੇਸ਼ ਹੋਵੇ ਉੱਥੇ ਵੀ ਕਹਿੰਦੇ ਫਿਰ ਸਾਡੇ ਬੈਠੇ ਆ।
ਦੇਖੋ ਜਿਹੜੀ ਉਹ ਮੂਰਤੀ ਢਾਉਣ ਵਾਲੀ ਗੱਲ ਆ, ਪਹਿਲੀ ਗੱਲ ਉਹ ਸਿੱਖਾਂ ਦੀ ਗੱਲ ਨਹੀਂ ਹੈਗੀ, ਉਹ ਹਜੇ ਆਇਡੈਂਟੀਫਾਈ ਕਰ ਲੈਣ।
ਹੂੰ
ਬਹਿਰੂਪੀਆ ਕੋਈ ਇਹੋ ਜਿਹਾ ਕੰਮ ਕਰ ਸਕਦਾ, ਸਿੱਖ ਇਹੋ ਜਿਹਾ ਕੰਮ ਹੀ ਨਹੀਂ ਕਰਦਾ।
ਹੂੰ
ਠੀਕ ਹੈ। ਤੇ ਬਾਕੀ ਜੇ ਫਿਰ ਉਹਨਾਂ ਨੇ ਇਦਾਂ ਦੀ ਉਹਨਾਂ ਦੇ ਮਨ 'ਚ ਕੋਈ ਮਨਸ਼ਾ ਵਾ, ਫਿਰ ਭੱਜਿਆਂ ਨੂੰ ਵਾਹਣ ਇੱਕੋ ਜਿਹਾ ਹੁੰਦਾ, ਕੋਈ ਐਡੀ ਗੱਲ ਨਹੀਂ ਹੈਗੀ।
ਹੂੰ ਹੂੰ
ਫਿਰ ਇੱਥੇ ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ, ਪਰੰਤੂ ਅਸੀਂ ਵੈਲੈਂਸ ਨਹੀਂ ਚਾਹੁੰਦੇ। ਇੱਕ ਗੱਲ ਮੈਂ ਕਲੀਅਰ ਕਰ ਦਿਆਂ, ਜਿਹੜਾ ਗੁਰੂ ਕਾ ਸਿੱਖ ਆ ਵੈਲੈਂਸ ਨਹੀਂ ਚਾਹੁੰਦਾ। ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਦੋ ਪਿਰਤ ਪਾਈ ਆ, ਜੋ ਸਿਧਾਂਤ ਗੁਰੂ ਨਾਨਕ ਸਾਹਿਬ ਨੇ ਚਲਾਇਆ ਆ, ਅਸੀਂ ਉਹਨੂੰ ਫੋਲੋ ਕਰਦੇ ਹਾਂ।
ਹੂੰ
ਅਸੀਂ ਕਹਿੰਦੇ ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ, ਪਰੰਤੂ ਸਾਡੇ ਪਰਿਵਾਰਾਂ ਵਿੱਚ ਆਣ ਕੇ ਐਵੇਂ ਦਖਲਅੰਦਾਜ਼ੀ ਨਾ ਕਰਨ, ਐਵੇਂ ਲੋਕਾਂ ਨੂੰ ਸਬਜ਼ ਬਾਗ ਨਾ ਦਿਖਾਉਣ। ਹੁਣ ਤੁਸੀਂ ਕੋਈ ਲੋਕ ਤਾਂ ਕਹਿੰਦੇ ਜੀ ਲਾਲਚ ਵਸ ਹੋ ਕੇ ਚਲੇ ਗਏ ਜੀ। ਅਸੀਂ ਹੁਣ ਕਹਿੰਦੇ ਹਾਂ ਵੀ ਦਸ ਲੱਖ ਦਾ ਮੈਂ ਇਨਾਮ ਤੁਹਾਨੂੰ ਇੱਥੇ ਅਨਾਉਂਸ ਕਰ ਦਿੱਤਾ ਹੈਗਾ। ਜੇ ਇਹਨਾਂ ਦੇ ਹੈਗੀ ਆ ਜਾਨ ਕਿਸੇ ਗੱਲ 'ਚ ਤੇ ਉਹ ਲੈ ਲੈਣ ਇਨਾਮ ਤੇ ਕਰ ਦੇਣ ਮਰੀਜ਼ ਠੀਕ। ਅਸੀਂ ਇਹਨਾਂ ਦਾ ਪ੍ਰਚਾਰ, ਅਸੀਂ ਮਤਲਬ ਆਪਣੇ ਆਪ ਹੀ ਪ੍ਰਚਾਰ ਹੋ ਜਾਊਗਾ ਨਾ ਫਿਰ ਜੇ ਉਹ ਗੱਲ ਹੋ ਗਈ, ਤੇ ਜੇ ਨਾ ਹੋਈ ਤੇ ਫਿਰ ਮੁਆਫੀ ਮੰਗਣੀ ਪਊਗੀ, ਫਿਰ ਕਹਿਣਾ ਪਊਗਾ ਵੀ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰਬਾਣੀ ਤੋਂ ਵੱਡਾ ਕੁਝ ਨਹੀਂ ਸਾਡੇ ਵਾਸਤੇ, ਗੁਰਬਾਣੀ ਤੋਂ ਪਰੇ ਉਜਾੜ ਆ। ਪਰੰਤੂ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਨਾ ਕੁਝ, ਮਤਲਬ ਕਈ ਵਾਰ ਉਹਨੂੰ
ਕੀ ਈਸਾਈ ਮਤ ਦੇ ਧਰਮ 'ਚ ਅਜਿਹਾ ਕੁਝ ਹੈ, ਮੱਥੇ ਨੂੰ ਹੱਥ ਲਾ ਕੇ ਠੀਕ ਕਰ ਦੇਣਾ ਜਾਂ ਕਿਸੇ ਦੀ ਬਿਮਾਰੀ ਨੂੰ ਜਾਂ ਮੁਰਦੇ ਨੂੰ ਉਠਾ ਦੇਣਾ, ਕੁਝ ਹੈ?
ਦੇਖੋ ਜੀ, ਜੇ ਇਦਾਂ ਦਾ ਕੁਝ ਹੁੰਦਾ ਤਾਂ ਫਿਰ ਯਿਸੂ ਮਸੀਹ ਸੂਲੀ ਤੇ ਕਿਉਂ ਚੜ੍ਹਦੇ? ਫਿਰ ਉਹ ਉਹ ਫਿਰ ਪ੍ਰਗਟ ਹੋ ਜਾਣਾ ਸੀਗਾ। ਉਹਨੇ ਖੁਦ ਨੇ ਕਿਉਂ ਨਾ ਇਹ ਗੱਲ ਕੀਤੀ?
ਹੂੰ ਹੂੰ
ਫਿਰ ਉਹਨਾਂ ਨੇ ਜੀਂਦੇ ਹੋ ਜਾਣਾ ਸੀਗਾ, ਫਿਰ ਉਹਨਾਂ ਨੇ ਬੈਠ ਜਾਣਾ ਸੀ, ਉਹ ਕਿਉਂ ਗਏ ਹਨਾ?
ਹੂੰ
ਫਿਰ ਇੰਨੇ ਲੋਕ ਕ੍ਰਿਸਚਨ ਵੀਰਾਂ ਦੇ ਜਿਹੜੇ ਬਜ਼ੁਰਗ ਜਾਂ ਜਿਹੜੇ ਬੱਚੇ ਜਿਹੜੇ ਕਈ ਭਿਆਨਕ ਬਿਮਾਰੀਆਂ ਨਾਲ ਚੜ੍ਹਾਈਆਂ ਕਰ ਜਾਂਦੇ, ਫਿਰ ਕਬਰਾਂ ਕਿਉਂ ਹਨਾ? ਫਿਰ ਤੇ ਕਬਰ ਨਹੀਂ ਸੀ ਹੋਣਾ, ਫਿਰ ਤਾਂ ਅਮਰ ਹੋ ਜਾਣੇ ਚਾਹੀਦੇ ਸੀ ਇਹਨਾਂ ਦੇ ਬੰਦੇ। ਇਸ ਕਰਕੇ ਸਾਡੇ ਜਿਹੜੇ ਇੱਥੋਂ ਦੇ ਦੇਸ਼ ਦੇ ਲੋਕ ਆ, ਖਾਸ ਕਰਕੇ ਪੰਜਾਬੀ ਭੋਲੇ ਭਾਲੇ ਹੈਗੇ ਆ। ਇਹ ਵਿਚਾਰੇ ਭੋਲੇ ਲੋਕ ਇਹਨਾਂ ਦੇ ਸਬਜ਼ ਬਾਗ ਚ ਆ ਰਹੇ ਆ। ਇਹਨਾਂ ਦੇ ਸਭ ਤੇ ਜਿਹੜੇ ਇਹਨਾਂ ਦੇ ਰੀਜਨਲ ਪਾਸਟਰ ਹੈਗੇ ਆ, ਜੇ ਤੇ ਬਾਈਬਲ ਇਹ ਗੱਲ ਕਹਿੰਦੀ ਆ ਤਾਂ ਸਾਡੇ ਨਾਲ ਆਣ ਕੇ ਡਿਬੇਟ ਕਰਨ, ਬਾਈਬਲ ਨੂੰ ਖੋਲ੍ਹਣ, ਵੇਖਣ, ਦੱਸਣ, ਫੇਰ ਤਾਂ ਅਸੀਂ ਕੋਈ ਗੱਲ ਕਰੀਏ। ਤੇ ਜੇ ਆਪਦੀ ਮਨ ਘੜਤ ਕਹਾਣੀ ਘੜ ਕੇ, ਕਿਉਂਕਿ
ਸਾਨੂੰ ਇਹ ਲੱਗਦਾ ਕਿ ਬਾਈਬਲ ਦੇ ਵਿੱਚ ਅਜਿਹਾ ਕੁਝ ਨਹੀਂ ਜਾਂ ਉਹਨਾਂ ਦੇ ਸਹੀ ਪ੍ਰਚਾਰ ਦੇ ਵਿੱਚ ਅਜਿਹਾ ਕੁਝ ਨਹੀਂ, ਇਹ ਸਿਰਫ ਇੱਥੇ ਮਨ ਘੜਤ ਤੇ ਏਜੰਸੀਆਂ ਕਰ ਰਹੀਆਂ ਪੰਜਾਬ ਦੇ ਵਿੱਚ।
ਨਹੀਂ, ਬਿਲਕੁਲ ਨਹੀਂ, ਬਿਲਕੁਲ। ਇਹ ਵੇਖੋ, ਜ਼ਰੂਰੀ ਨਹੀਂ ਹੋ ਸਕਦਾ ਕਿ ਉਹ ਕ੍ਰਿਸਚਨ ਧਰਮ ਦੇ ਸੱਚੇ ਲੋਕ ਹੋਣ, ਹੋ ਸਕਦਾ ਉਹ ਵੀ ਏਜੰਸੀਆਂ ਨੇ ਖਰੀਦੇ ਹੀ ਹੋਣ, ਜਾਣਬੁੱਝ ਕੇ ਇਹ ਜਿਹੜਾ ਵਾਇਲੈਂਸ ਫੈਲਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਹੋਣ।
ਹੂੰ
ਇਹ ਇਹਦੇ ਉੱਤੇ ਜਿਹੜੇ ਇਹਨਾਂ ਦੇ ਮੇਨ ਪਾਦਰੀ ਪੋਪ ਹੈਗੇ ਆ, ਉਹਨਾਂ ਨੂੰ ਵੀ ਸਖਤ ਐਕਸ਼ਨ ਲੈਣਾ ਪਊਗਾ ਕਿ ਜਿਹੜਾ ਪਖੰਡ ਹੋ ਰਿਹਾ, ਹਾਂਜੀ, ਬਲਾਤਕਾਰ ਦੇ ਦੋਸ਼ਾਂ ਵਿੱਚ ਘਿਰਦੇ ਜਾ ਰਹੇ ਆ ਜੀ।
ਇੰਨਾ ਮਾਮਲਾ ਵੱਧ ਰਿਹਾ ਹੈ, ਸਿੱਖਾਂ ਦੇ ਆਗੂ ਤੇ ਉਹਨਾਂ ਦੇ ਪੋਪ ਨੂੰ ਬੈਠ ਕੇ ਮੁਲਾਕਾਤ ਕਿਉਂ ਨਹੀਂ ਹੁੰਦੀ ਗੀ? ਇਸ ਚੀਜ਼ ਦਾ ਮਸਲੇ ਦਾ ਹੱਲ ਕੱਢ ਲਿਆ ਜਾਵੇ। ਭਾਈ ਤੁਹਾਡੇ ਬੰਦੇ ਐਂ ਕਰਦੇ ਜੀ, ਤੁਹਾਨੂੰ ਲੱਗਦਾ ਪਖੰਡਵਾਦ, ਤੇ ਉਹ ਦੱਸਣਗੇ ਵੀ ਇਹ ਸਾਡੇ ਧਰਮ 'ਚ ਹੈ ਜਾਂ ਨਹੀਂ ਹੈ।
ਦੇਖੋ ਜੀ, ਅਸੀਂ ਤੇ ਆਪਣੀ ਹੈਸੀਅਤ ਮੁਤਾਬਕ ਅਸੀਂ ਆਪਣੀ ਜਿੰਨੀ ਕੁ ਸਾਨੂੰ ਮਹਾਰਾਜ ਨੇ ਸੋਝੀ ਬਖਸ਼ੀ, ਅਸੀਂ ਉਸ ਅਨੁਸਾਰ ਕਹਿ ਦਿੱਤੀ ਗੱਲ ਤੁਹਾਨੂੰ।
ਹੂੰ
ਜਿਹੜਾ ਪੋਪ ਪੋਪ ਨੇ ਜਾਂ ਇਹਨਾਂ ਨੇ ਜਥੇਦਾਰਾਂ ਨੇ ਬਹਿਣਾ, ਉਹ ਇਹਨਾਂ ਨੂੰ ਬਹਿ ਜਾਣਾ ਚਾਹੀਦਾ, ਕਰ ਲੈਣੀ ਚਾਹੀਦੀ ਆ, ਕਿਉਂਕਿ ਵਿਚਾਰ ਗੋਸ਼ਟੀ ਦੇ ਵਿੱਚੋਂ ਬਹੁਤ ਕੁਝ ਨਿਕਲ ਆਉਂਦਾ। ਪਰੰਤੂ ਇਹਨਾਂ ਨੂੰ ਜਿਹੜੇ ਓਰੀਜਨਲ ਇਹਨਾਂ ਦੇ ਪੋਪ ਹੈਗੇ ਆ, ਜਿਹੜੇ ਜਿੱਥੋਂ ਇਹ ਹੋ ਰਿਹਾ ਸਾਰਾ ਕੁਝ ਮੈਨੂਪੂਲੇਟ ਕਰਦੇ ਆ, ਸਾਰਾ ਆਪਦਾ ਧਰਮ ਦਾ ਪ੍ਰਚਾਰ ਕਰਦੇ ਆ, ਉਹਦੇ ਵਿੱਚ ਜੇ ਕੁਝ ਹੈਗਾ ਤੇ ਫਿਰ ਉਹ ਕਲੀਅਰ ਕਰਨ, ਤੇ ਅਸੀਂ ਇਨਾਮ ਜਿਹੜਾ ਰੱਖਿਆ ਹੀ ਰੱਖਿਆ, ਅਸੀਂ ਤੁਹਾਨੂੰ ਵਾਰ-ਵਾਰ ਕਹਿੰਦੇ ਹਾਂ, ਅਸੀਂ ਦੇਵਾਂਗੇ।
ਜੀ ਜੀ
ਪਰੰਤੂ ਜੇ ਉਹ ਨਹੀਂ ਕਰਦੇ ਹੈਗੇ ਤੇ ਫਿਰ ਇਹਦਾ ਮਤਲਬ ਉਹ ਵੀ ਜਾਣਬੁੱਝ ਕੇ ਸਾਜ਼ਿਸ਼ ਦਾ ਸ਼ਿਕਾਰ ਆ ਤੇ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ।
ਜੀ ਬਿਲਕੁਲ, ਸਰਦਾਰ ਸੁਖਜੀਤ ਸਿੰਘ ਖੋਸਾ ਜੀ ਵੱਲੋਂ ਦਸ ਲੱਖ ਦਾ ਇਨਾਮ ਜਿਹੜਾ ਉਹ ਰੱਖ ਦਿੱਤਾ ਗਿਆ ਹੈ ਕਿ ਜਿਹੜਾ ਵੀ ਈਸਾਈ ਮਤ ਦੇ ਵਿੱਚ ਜੋ ਕੁਝ ਵੀ ਉਹ ਕਰਦੇ ਆ, ਉਹ ਕਹਿੰਦੇ ਕਿ ਜੇਕਰ ਸਾਡਾ ਮਰੀਜ਼ ਉਹ ਠੀਕ ਕਰ ਦੇਣਗੇ ਤੇ ਅਸੀਂ ਦਸ ਲੱਖ ਮੌਕੇ ਤੇ ਦੇ ਕੇ ਆਵਾਂਗੇ ਤੇ ਉਹਨਾਂ ਦੇ ਗੁਣ ਗਾਉਣ ਨੂੰ ਵੀ ਤਿਆਰ ਹਾਂ। ਜੇਕਰ ਨਹੀਂ ਹੁੰਦਾ, ਜਾਂ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਗੁਣ ਗਾਉਣੇ ਪੈਣਗੇ ਜਾਂ ਫਿਰ ਪੂਰੇ ਜਗਤ ਦੇ ਵਿੱਚ ਬੈਠ ਕੇ ਮਾਫੀ ਮੰਗਣੀ ਪਊਗੀ। ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਉਹਨਾਂ ਦੇ ਬਾਈਬਲ ਧਰਮ ਦੇ ਵਿੱਚ ਅਜਿਹਾ ਕੁਝ ਵੀ ਨਹੀਂ, ਸਿਰਫ ਇੱਕ ਏਜੰਸੀਆਂ ਦੇ ਬੰਦੇ ਕੁਛ ਕੁ ਜਿਹੜੇ ਆ ਉਹ ਪੰਜਾਬ ਤੇ ਸਿੱਖਾਂ ਨੂੰ ਵੰਡ ਕੇ ਇਹਦੇ ਵਿੱਚ ਲਾਂਬੂ ਲਾਉਣਾ ਚਾਹੁੰਦੇ ਆ ਤੇ ਲੋਕਾਂ ਨੂੰ ਲਾਲਚ ਵਸ ਕਰਕੇ ਆਪਦੇ ਨਾਲ ਜੋੜ ਕੇ ਤੇ ਇੱਕ ਮਤਭੇਦ ਜਿਹੜਾ ਪਹਿਲਾਂ ਸਿੱਖ ਵਰਸਸ ਹਿੰਦੂ, ਸਿੱਖ ਵਰਸਸ ਮੁਸਲਮਾਨ, ਮੁਸਲਮਾਨ ਵਰਸਸ ਹਿੰਦੂ, ਹੁਣ ਈਸਾਈ ਵਰਸਸ ਸਿੱਖ ਜਿਹੜਾ ਉਹ ਪੰਜਾਬ ਦੇ ਵਿੱਚ ਬਣਾਇਆ ਜਾ ਰਿਹਾ ਤੇ ਇੱਕ ਨਸਲਕੁਸ਼ੀ ਕਰਨ ਦੀ ਜਿਹੜੀ ਵੱਡੀ ਚਾਲ ਹੋ ਸਕਦੀ ਹੈ।